Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਸਭ ਨੂੰ ਪਤਾ ਹੈ ਕਿ ਬੀਤੇ ਦਿਨ ਤਲਵਾੜਾ ਤੋਂ ਦਸੂਹਾ ਰੋਡ ਪਿੰਡ ਸੱਗਰਾ ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਸੜਕ ਹਾਦਸਾ ਵਾਪਰਿਆ ਸੀ। ਬੱਸ ਅਤੇ ਕਾਰ ਦੀ ਇਹ ਭਿਆਨਕ ਟੱਕਰ ਹੋਈ ਸੀ, ਜਿਸ ਵਿੱਚ ਕਾਫੀ ਲੋਕ ਜ਼ਖਮੀ ਹੋ ਗਏ ਸੀ ਤੇ ਕੁਝ ਲੋਕਾਂ ਦੀ ਇਹ ਜਾਨ ਚਲੀ ਗਈ। ਪਰ ਉਸ ਟਾਈਮ ਪੰਜਾਬ ਸਰਕਾਰ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ, ਜੋ ਜ਼ਖਮੀ ਹੋਏ ਉਹਨਾਂ ਦੀ ਪੰਜਾਹ ਹਜ਼ਾਰ ਰੁਪਏ ਦੇ ਨਾਲ ਇਹ ਮਦਦ ਕੀਤੀ ਜਾਊਗੀ ਅਤੇ ਜਿਨ੍ਹਾਂ ਦੀ ਇਹ ਮੌਤ ਹੋ ਗਈ ਹੈ ਉਹਨਾਂ ਨੂੰ ਦੋ ਲੱਖ ਦੀ ਮਦਦ ਕੀਤੀ ਜਾਊਗੀ। ਅੱਜ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਜਿਨ੍ਹਾਂ ਦੀ ਵਿਅਕਤੀਆਂ ਦੀ ਮੌਤ ਹੋ ਗਈ, ਉਹਨਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਏ ਦੇ ਇਹ ਚੈੱਕ ਦਿੱਤੇ ਗਏ। ਦੱਸ ਦਈਏ, ਕੁਝ ਦਿਨ ਪਹਿਲਾਂ ਹਾਜੀਪੁਰ ਬੀਡੀਪੀਓ ਦਫ਼ਤਰ ਵਿਖੇ ਜੋ ਵਿਅਕਤੀ ਇਹ ਜ਼ਖਮੀ ਹੋਏ ਸੀ, ਉਹਨਾਂ ਨੂੰ ਵੀ ਪੰਜਾਹ ਪੰਜਾਹ ਹਜ਼ਾਰ ਦੇ ਇਹ ਚੈੱਕ ਦੇ ਕੇ ਉਹਨਾਂ ਦੀ ਮਦਦ ਕੀਤੀ ਸੀ। ਬਾਕੀ ਕੀ ਕਿਹਾ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ, ਇਹ ਤੁਸੀਂ ਵੀ ਇਹ ਜ਼ਰੂਰ ਸੁਣੋ।
ਇਹ ਸਾਡੇ ਦਸੂਹਾ ਹਲਕੇ ਦੇ ਵਿੱਚ ਪਿੰਡ ਸੱਗਰਾ ਦੇ ਨਜ਼ਦੀਕ ਪਿਛਲੇ ਦਿਨੀ ਇੱਕ ਬੜੀ ਦੁ- ਦੁਰਘਟਨਾ ਹੋਈ ਸੀ। ਬੜੀ ਦੁਖਦਾਈ ਜਿਹੜੀ ਸਮਾਂ ਸੀ ਪਰਿਵਾਰਾਂ ਦੇ ਵਾਸਤੇ, ਔਰ ਬੱਸ ਦਾ ਐਕਸੀਡੈਂਟ ਹੋਇਆ ਸੀ। ਉਸ ਦੇ ਵਿੱਚ ਕਈ ਪਰਿਵਾਰ ਜਿਹੜੇ ਜ਼ਖਮੀ ਹੋਏ ਸੀਗੇ ਔਰ ਕਈ ਲੋਕ ਜਿਹੜੇ ਉਹਨਾਂ ਦੇ ਵਿੱਚ ਡੈਥ ਹੋ ਗਈ ਸੀ। ਔਰ ਉਸੇ ਦਿਨ ਹੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਗੱਲ ਪਹੁੰਚਾਈ ਸੀਗੀ ਵੀ ਜਿਹੜੇ ਬੱਸ ਦੇ ਵਿੱਚ ਜਿਹੜੇ ਲੋਕ ਨੇ, ਉਹ ਆਮ ਪਰਿਵਾਰਾਂ ਦੇ ਵਿੱਚੋਂ ਲੋਕ ਜਾਣ ਵਾਲੇ ਹੁੰਦੇ ਆ, ਉਹਨਾਂ ਦੀ ਜਿਹੜੀ ਮਦਦ ਆ ਕੀਤੀ ਜਾਣੀ ਚਾਹੀਦੀ ਹੈ। ਔਰ ਸੀਐਮ ਸਾਹਿਬ ਵੱਲੋਂ ਸਾਡੀ ਉਸ ਦਿਨ ਹੀ ਗੱਲ ਮੰਨ ਲਈ ਸੀਗੀ ਔਰ ਉਹਨਾਂ ਨੇ ਅਨਾਉਂਸਮੈਂਟ ਕਰਤੀ ਸੀ ਵੀ ਜਿਹੜੇ ਇੰਜਰਡ ਲੋਕ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਸਹਾਇਤਾ ਦਿੱਤੀ ਜਾਊਗੀ ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਇਸ ਦੁਨੀਆ ਤੋਂ ਚਲੇ ਗਏ ਆ ਉਹਨਾਂ ਨੂੰ ਦੋ ਲੱਖ ਦੀ ਜਿਹੜੀ ਮਦਦ ਆ ਉਹ ਸਰਕਾਰ ਵੱਲੋਂ ਕੀਤੀ ਜਾਊਗੀ। ਔਰ ਪਿਛਲੇ ਦਿਨ ਅਸੀਂ ਹਾਜੀਪੁਰ ਦੇ ਵਿੱਚ ਵੀ ਜਿਹੜੇ ਕੋਈ ਇੰਜਰਡ ਪਰਿਵਾਰ ਸੀਗੇ, ਉਹਨਾਂ ਦੇ ਤੇ ਪਰਿਵਾਰਕ ਮੈਂਬਰਾਂ ਨੂੰ ਪੰਜਾਹ ਹਜ਼ਾਰ ਦੇ ਜਿਹੜੇ ਚੈੱਕ ਸੀਗੇ ਉਹ ਦਿੱਤੇ ਆ। ਔਰ ਅੱਜ ਮਾਰਕੀਟ ਕਮੇਟੀ ਦਫ਼ਤਰ ਵਿਖੇ ਜਿਹੜੇ ਸਾਡੇ ਦਸੂਹੇ ਹਲਕੇ ਦੇ ਜਿਨ੍ਹਾਂ ਦੇ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਦੋ ਲੱਖ ਦਾ ਇਹ ਹਰੇਕ ਪਰਿਵਾਰ ਨੂੰ ਜਿਹੜੀ ਮਦਦ ਹੈ ਉਹ ਦਿੱਤੀ ਗਈ ਹੈ। ਸੋ ਮੈਂ ਜਿੱਥੇ ਇਹਨਾਂ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦਾ, ਕਿਉਂਕਿ ਪੈਸੇ ਦੇ ਨਾਲ ਪਰਿਵਾਰਾਂ ਦੇ ਜਿਹੜੀ ਜ਼ਿੰਦਗੀ ਉਹ ਵਾਪਸ ਨਹੀਂ ਆ ਸਕਦੀ, ਪਰ ਸਰਕਾਰ ਵੱਲੋਂ ਜਿਹੜੀ ਕਮਿਟਮੈਂਟ ਕੀਤੀ ਗਈ ਸੀ ਪਰਿਵਾਰਾਂ ਦੇ ਨਾਲ ਮੁੱਖ ਮੰਤਰੀ ਸਾਹਿਬ ਵੱਲੋਂ, ਉਹ ਪੂਰੀ ਕੀਤੀ ਗਈ ਹੈ। ਮੈਂ ਮੁੱਖ ਮੰਤਰੀ ਸਾਹਿਬ ਦਾ ਇਹਨਾਂ ਪਰਿਵਾਰਾਂ ਦੇ ਵੱਲੋਂ ਵੀ, ਤੇ ਸਾਡੇ ਆਪਣੇ ਪਰਿਵਾਰ ਨੇ, ਇਹਨਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ।